2024 ਨੂੰ ਉਹਨੂੰ ਟਰੇਸ ਕਰ ਲਿਆ ਗਿਆ। ਇਹ ਜਿਹੜੀ ਖੋਹ ਰਿਪੋਰਟ ਕੀਤੀ ਗਈ ਸੀਗੀ ਆਕਾਸ਼ ਪੁੱਤਰ ਰਾਜਵੀਰ ਸਿੰਘ ਵੱਲੋਂ, ਜੋ ਕਿ ਇੰਦਰਾ ਨਗਰੀ ਦਾ ਰਹਿਣ ਵਾਲਾ, ਉਸ ਵੱਲੋਂ ਦੱਸਿਆ ਗਿਆ ਸੀ ਕਿ ਰਾਤ ਦੇ ਸਮੇਂ ਜਦੋਂ ਉਹ ਬਾਹਰ ਘੁੰਮ ਰਿਹਾ ਸੀਗਾ ਆਪਣੀ ਗਲੀ ਦੇ ਵਿੱਚ, ਤਾਂ ਕੋਈ ਅਣਪਛਾਤੇ ਨੌਜਵਾਨ ਆਏ ਤੇ ਉਸ ਪਾਸੋਂ ਕਾਪੇ ਨਾਲ ਉਹਦੇ ਉੱਤੇ ਵਾਰ ਕਰਕੇ ਉਹਦੇ ਪਾਸੋਂ ਮੋਬਾਈਲ ਦੀ ਜਿਹੜੀ ਖੋਹ ਕਰਕੇ ਲੈ ਗਏ ਸੀਗੇ। ਇਹਦੇ ਵਿੱਚ ਜਿਹੜਾ ਸਾਡਾ ਵਿਕਟਮ ਸੀਗਾ, ਉਹਦੇ ਕਾਫੀ ਸੀਰੀਅਸ ਜਿਹੜੀ ਹੈਗੀ ਇੰਜਰੀ ਆਈ ਸੀਗੀ। ਸੋ ਉਦੋਂ ਤੋਂ ਲੈ ਕੇ ਹੁਣ ਤੱਕ ਪਰਸਿਸਟੈਂਟ ਐਫਰਟ ਜਿਹੜਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਸੀ ਕਿ ਜਿਹੜੇ ਵੀ ਦੋਸ਼ੀ ਇਹਦੇ ਵਿੱਚ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਸੋ ਇਹਦੇ ਵਿੱਚ ਹੀ ਕਾਫੀ ਜ਼ਿਆਦਾ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਸਾਨੂੰ ਸਫਲਤਾ ਹਾਸਲ ਹੋਈ। ਇਹਦੇ ਵਿੱਚ ਅਸੀਂ 12/6/24 ਨੂੰ ਗੋਰੇਲਾਲ ਉਰਫ ਗੋਰੀ ਪੁੱਤਰ ਜੈਚੰਦ ਵਾਸੀ ਇੰਦਰਾ ਨਗਰੀ ਹੈ ਜਿਹੜਾ ਕਿ ਉਹਨੂੰ ਟਰੇਸ ਕਰਨ ਦੇ ਵਿੱਚ ਕਾਮਯਾਬ ਹੋਏ। ਇਹ ਪਹਿਲਾਂ ਮੈਂ ਦੱਸ ਦਿਆਂ ਕਿ ਮੁਕੱਦਮਾ ਅਨਟਰੇਸ ਨਾਮਲੂਮ ਵਿਅਕਤੀਆਂ ਦੇ ਉੱਤੇ ਸੀ। ਫਿਰ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਸਰਟਨ ਹੋਇਆ ਕਿ ਗੋਰੇਲਾਲ ਉਰਫ ਗੋਰੀ ਪੁੱਤਰ ਜੈਚੰਦ ਵਾਸੀ ਇੰਦਰਾ ਨਗਰੀ ਵੱਲੋਂ ਜਿਹੜੀ ਹੈਗੀ ਹੈ ਇਹ ਖੋਹ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ ਤੇ ਉਸ ਪਾਸੋਂ ਜਿਹੜਾ ਖੋਹਸ਼ੁਦਾ ਮੋਬਾਈਲ ਸੀਗਾ, ਉਹ ਵੀ ਜਿਹੜਾ ਬਰਾਮਦ ਕਰ ਲਿਆ ਗਿਆ। ਉਸ ਤੋਂ ਇਲਾਵਾ ਉਸ ਦੀ ਪੁੱਛਗਿੱਛ ਤੋਂ ਅੱਗੇ ਹੋਰ ਸਾਨੂੰ ਜਿਹੜਾ ਇਹਦੇ ਵਿੱਚ ਸੈਕੰਡ ਆਰੋਪੀ ਹੈਗਾ, ਉਹਦਾ ਵੀ ਜਿਹੜਾ ਸਾਨੂੰ ਪਤਾ ਲੱਗਿਆ ਹੈਗਾ, ਜਿਹਦੇ ਸੰਬੰਧ 'ਚ ਜਿਹੜਾ ਉਹਨੂੰ ਟਰੇਸ ਕਰਨ ਦੇ ਐਫਰਟਸ ਨੇ ਜਿਹੜੇ ਚੱਲ ਰਹੇ ਨੇ ਤੇ ਜਲਦੀ ਆਪਾਂ ਉਹਨੂੰ ਵੀ ਗ੍ਰਿਫਤਾਰ ਕਰਾਂਗੇ।
ਸਰ, ਪਹਿਲਾਂ ਵੀ ਕੋਈ ਪਰਚੇ ਹੈ ਇਹਨਾਂ ਤੇ ਜੀ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਪਰਚੇ ਹੈ ਨਹੀਂਗੇ। ਜਿਹੜਾ ਦੂਸਰਾ ਆਰੋਪੀ ਹੈਗਾ, ਉਹਦੇ ਹਾਲੇ ਚੈੱਕ ਕਰਨ ਵਾਲਾ ਹੈਗਾ ਤੇ ਇਹਦੇ ਤੇ ਕੋਈ ਪਹਿਲਾਂ ਪਰਚਾ ਨਹੀਂ ਹੈ।
ਉਹਦਾ ਨਾਮ ਸਰ ਦੂਸਰੇ ਦਾ?
ਦੂਸਰੇ ਦਾ ਨਾਮ ਜਿਹੜਾ ਹੈਗਾ, ਆਪਾਂ ਹਾਲੇ ਥੋੜਾ ਇਸ ਲਈ ਡਾਈਵਲਜ ਨਹੀਂ ਕਰ ਰਹੇ ਤਾਂ ਜੋ ਸਾਡੀ ਇਨਵੈਸਟੀਗੇਸ਼ਨ ਕਿਸੇ ਤਰ੍ਹਾਂ ਪ੍ਰਭਾਵਿਤ ਨਾ ਹੋਵੇ। ਸੋ ਜਿਵੇਂ ਹੀ ਆਪਾਂ ਉਹਨੂੰ ਫੜਾਂਗੇ ਜਾਂ ਕੁਝ ਹੋਰ ਉਹਦੇ ਸਾਹਮਣੇ ਆਉਂਦਾ, ਤਾਂ ਤੁਹਾਡੇ ਨਾਲ ਜਿਹੜਾ ਉਹਦਾ ਨਾਮ ਹੈਗਾ ਉਹ ਦੱਸ ਦਿੱਤਾ ਜਾਵੇਗਾ।
ਕੋਈ ਪੁਰਾਣੀ ਰੰਜਿਸ਼ ਵਗੈਰਾ ਇਹਨਾਂ ਦੀ ਜਾਂ ਵੈਸੇ ਹੀ ਲੁੱਟ ਖੋਹ ਦਾ ਹੀ ਮੈਟਰ ਸੀ?
ਇਹਨਾਂ ਦਾ ਲੁੱਟ ਖੋਹ ਦਾ ਹੀ ਮੈਟਰ ਸੀਗਾ ਜੀ, ਜੋ ਰਿਪੋਰਟਡ ਸੀਗਾ। ਪੁਰਾਣੀ ਰੰਜਿਸ਼ ਦਾ ਕੋਈ ਇਹਦੇ ਵਿੱਚ ਸਾਹਮਣੇ ਨਹੀਂ ਆਇਆ ਹੈਗਾ। ਉਹ ਬਿਲਕੁਲ ਪਲੇਨ ਕਿ ਇੱਕ ਸ਼ਾਮ ਨੂੰ ਵਿਅਕਤੀ ਘੁੰਮ ਰਿਹਾ ਹੈਗਾ, ਉਸ ਪਾਸੋਂ ਕਾਪੇ ਦਾ ਵਾਰ ਕਰਕੇ ਜਿਹੜਾ ਮੋਬਾਈਲ ਜਿਹੜਾ ਹੈਗਾ ਖੋਹ ਕੀਤਾ ਗਿਆ ਸੀ।
ਸਰ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ ਰਹੀਆਂ ਜੀ। ਪੁਲਿਸ ਹੋਰ ਕਿਸ ਜਗ੍ਹਾ ਤੱਕ ਪਹੁੰਚ?